ਆ ਗਏ, ਆ ਗਏ, ਆ ਆ ਆ ਬੰਦੇ ਹੈਗੇ ਆਪਣੇ। ਆ ਜਾ ਪ੍ਰਭ, ਆ ਜਾ। ਐਨ ਘੁਮਾ ਲਓ, ਦੋ ਜਣੇ ਇੱਧਰ ਫੜੋ। ਐਨ ਸਿਰ ਐ ਨੂੰ ਘੁਮਾ ਲਓ ਗਾਂਹ ਨੂੰ। ਤਾਂ ਰੱਖ ਦੋ ਪਾਵਾ ਇੱਕ।
ਦੋ ਜਣੇ ਵਿੱਚ ਹੋ ਜਾਓ ਨਾ।
ਤਾਂ ਪਾਵਾ ਇੱਕ ਰੱਖ ਦੋ।
ਹੈਲੋ।
ਸਾਹਮਣੇ ਸਰ, ਇੱਕ ਮਿੰਟ, ਇੱਕ ਮਿੰਟ।
ਅ, ਜੀ ਸਰ, ਜਿਹੜਾ ਬੋਪਾਰਾਏ ਅੱਜ ਮਰਡਰ ਹੋਇਆ, ਡਬਲ ਮਰਡਰ, ਕੀ ਮਾਮਲਾ ਜੀ ਉਹ?
ਇਹ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ, ਜੋਬਨ ਸਿੰਘ ਸਨ of Lakhwinder Singh, ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਸ ਬੋ- ਬੋਪਾਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਲੰਘ ਰਹੀ ਆ, ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ। ਉਹਦੇ ਨਾਲ ਹੀ ਜਿਹੜਾ ਗੁਰਦਿਆਲ ਸਿੰਘ ਜਿਹੜਾ ਵਾ ਉਹ ਅ, ਉਹਦਾ ਡੇਰਾ ਆ ਉੱਥੇ। ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਅ, ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਇੱਕ ਸੌ ਚੌਵੀ ਅ, ਨੰਬਰ ਜਿਹੜਾ ਮੁਕੱਦਮਾ ਵਾ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਮੁੰਡੇ ਅ, ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ ਬਾਈ ਤੇਈ ਸਾਲ ਆ ਤੇ ਲੜਕੇ ਦੀ ਚੌਵੀ ਪੱਚੀ ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ, ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ।
ਹੂੰ।
ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਸਰ, ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ, ਕਿਵੇਂ ਗ੍ਰਿਫਤਾਰ ਹੋਇਆ ਜੀ?
ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ, ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ।
ਹੂੰ। ਸਰ, ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇੱਕੋ ਸੀ, ਲੜਕੀ ਦਾ ਬਾਪ ਸੀਗਾ ਕਿ ਜਾਂ ਹੋਰ ਵੀ ਲੋਕ ਨੇ?
ਅ, ਫਿਲਹਾਲ ਤੇ ਸਾਨੂੰ ਜੋ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨੇ ਗੱਲ ਕੀਤੀ ਆ, ਪਰ ਫਿਰ ਵੀ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਜੀ। ਸਰ, ਮੁੰਡਾ ਇੱਥੇ ਕਿੱਦਾਂ ਆਇਆ ਸੀ? ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ? ਕੀ ਕਿੱਦਾਂ ਹੋਇਆ ਸਾਰਾ?
ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ, ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ ਤੇ ਇਹ ਮੁਲਜ਼ਮ ਕੋਲੋਂ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਇਹ ਪਤਾ ਕਰਾਂਗੇ।
ਜੀ।